ਕੋਈ ਵੀ ਸਰਕਾਰ ਬਣਦੀ ਆ ਤਾਂ ਉਹ ਬੜੇ ਵਾਅਦੇ ਦਾਅਵਿਆਂ ਨਾਲ ਕਹਿੰਦੀ ਆ ਵੀ ਅਸੀਂ ਸਭ ਤੋਂ ਪਹਿਲਾਂ ਚਿੱਟਾ ਖਤਮ ਕਰਾਂਗੇ। ਉਸੇ ਤਰ੍ਹਾਂ ਆਮ ਆਦਮੀ ਦੀ ਸਰਕਾਰ ਆਈ, ਵਾਅਦੇ ਬਹੁਤ ਕੀਤੇ, ਪਰ ਚਿੱਟਾ ਤਾਂ ਕੀ, ਇਹਨਾਂ ਤੋਂ ਚਾਈਨਾ ਡੋਰ ਵੀ ਨਹੀਂ ਬੰਦ ਹੋਈ। ਪਿਛਲੇ ਦਿਨੀ ਤੁਸੀਂ ਦੇਖਿਆ ਪਤੰਗਾਂ ਦੇ ਵਿੱਚ ਜਿਹੜੀ ਚਾਈਨਾ ਡੋਰ ਵਰਤੀ ਜਾਂਦੀ ਆ, ਉਹ ਵੀ ਇਸ ਸਰਕਾਰ ਤੋਂ ਬੰਦ ਨਹੀਂ ਹੋਈ। ਚਿੱਟਾ ਤਾਂ ਬਹੁਤ ਦੂਰ ਦੀ ਗੱਲ ਆ।
ਹੈਗਾ। ਜਿਹੜਾ ਪ੍ਰਸ਼ਾਸਨ ਜੇਲ੍ਹ ਦੇ ਵਿੱਚ ਨਹੀਂ, ਐਡੀ ਐਡੀ ਉੱਚੀ ਉੱਚੀ ਕੰਧ ਦੇ ਦੀਵਾਰੀ ਦੇ ਅੰਦਰ ਨਹੀਂ ਭੈਣਾ ਨਸ਼ਾ ਬੰਦ ਕਰ ਸਕਦਾ, ਉਹ ਪਿੰਡਾਂ 'ਚ ਕਿੱਥੋਂ ਕਰ ਦੂਗਾ?
ਜਿਵੇਂ ਹੁਣ ਨੌਜਵਾਨ ਪੀੜ੍ਹੀ ਆ, ਨੌਜਵਾਨ ਮੁੰਡੇ ਨੇ, ਪਹਿਲਾਂ ਚਾਅ ਚਾਅ ਦੇ ਵਿੱਚ ਨਸ਼ੇ ਤੇ ਲੱਗ ਤਾਂ ਜਾਂਦੇ ਨੇ, ਪਰ ਜਦੋਂ ਉਹਨਾਂ ਦੀ ਆਦਤ ਬਣ ਜਾਂਦੀ ਆ ਤਾਂ ਫਿਰ ਉਹ ਮੌਤ ਨੂੰ ਸਹੇੜ ਲੈਂਦੇ ਨੇ। ਪਤਾ ਗਾ ਵੀ ਚਿੱਟਾ ਇਹੋ ਜਿਹੀ ਚੀਜ਼ ਆ ਵੀ ਜਦੋਂ ਆਪਾਂ ਇਹਦੇ ਤੇ ਲੱਗ ਗਏ ਤਾਂ ਆਪਣੀ ਮੌਤ ਜਿਹੜੀ ਉਹ ਨਿਸ਼ਚਿਤ ਆ, ਕਿਉਂਕਿ ਆਪਾਂ ਗਲਤੀ ਕਰਾਂਗੇ, ਉਹਦੀ ਵੱਧ ਡੋਜ਼ ਲੈ ਕੇ ਓਵਰਡੋਜ਼ ਕਾਰਨ ਆਪਣੀ ਮੌਤ ਨਿਸ਼ਚਿਤ ਆ ਗਈ। ਸੋਨੇ ਦੀ ਚਿੜੀ ਕਿਹਾ ਜਾਣ ਵਾਲਾ ਪੰਜਾਬ ਅੱਜ ਚਿੱਟੇ ਦੀ ਦਲਦਲ ਦੇ ਵਿੱਚ ਧੱਸ ਚੁੱਕਿਆ। ਹਰ ਜੇ ਐਵਰੇਜ ਦੀ ਗੱਲ ਕਰੀਏ ਸਾਰੇ ਪੰਜਾਬ ਦੀ ਤਾਂ 100 ਦੇ ਕਰੀਬ ਮੌਤਾਂ ਜਿਹੜੀਆਂ ਚਿੱਟੇ ਦੇ ਨਾਲ ਹੋ ਰਹੀਆਂ ਨੇ। ਪਿੰਡਾਂ ਦੀ ਗੱਲ ਕਰੀਏ, ਪਿੰਡਾਂ 'ਚੋਂ ਐਵਰੇਜ ਹਰੇਕ ਪਿੰਡ 'ਚੋਂ ਇੱਕ ਦਿਨ ਦੀ ਇੱਕ ਮੌਤ ਚਿੱਟੇ ਨਾਲ ਹੋ ਰਹੀ ਆ। ਪਿਛਲੇ ਦਿਨੀ ਇਸੇ ਤਰ੍ਹਾਂ ਪਿੰਡ ਠੀਕਰੀ ਵਾਲਾ ਦੇ ਵਿੱਚ ਪਿਛਲੇ ਹਫਤੇ ਦੀ ਗੱਲ ਕਰੀਏ ਤਾਂ 4 ਮੌਤਾਂ ਚਿੱਟੇ ਦੇ ਨਾਲ ਹੋ ਚੁੱਕੀਆਂ ਨੇ। ਪਿੰਡ ਠੀਕਰੀ ਵਾਲ ਦੇ ਨੌਜਵਾਨ ਵੀਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਰੋਕਣ ਲਈ ਇਹਨਾਂ ਨੂੰ ਉਹਨਾਂ ਨੇ ਕੀ ਢੰਗ ਅਪਣਾਏ ਨੇ, ਵੀ ਜਿਹੜਾ ਇਹ ਚਿੱਟਾ ਦਿਨੋਂ ਦਿਨ ਵੱਧ ਰਿਹਾ ਉਹਦੀ ਰੋਕਥਾਮ ਕਿਵੇਂ ਹੋ ਸਕਦੀ ਆ, ਕਿਉਂਕਿ ਸਰਕਾਰਾਂ ਨੇ ਜਦੋਂ ਸਰਕਾਰਾਂ ਕੋਈ ਵੀ ਸਰਕਾਰ ਬਣਦੀ ਆ ਤਾਂ ਉਹ ਬੜੇ ਵਾਅਦੇ ਦਾਅਵਿਆਂ ਨਾਲ ਕਹਿੰਦੀ ਆ ਵੀ ਅਸੀਂ ਸਭ ਤੋਂ ਪਹਿਲਾਂ ਚਿੱਟਾ ਖਤਮ ਕਰਾਂਗੇ। ਉਸੇ ਤਰ੍ਹਾਂ ਆਮ ਆਦਮੀ ਦੀ ਸਰਕਾਰ ਆਈ, ਵਾਅਦੇ ਬਹੁਤ ਕੀਤੇ, ਪਰ ਚਿੱਟਾ ਤਾਂ ਕੀ, ਇਹਨਾਂ ਤੋਂ ਚਾਈਨਾ ਡੋਰ ਵੀ ਨਹੀਂ ਬੰਦ ਹੋਈ। ਪਿਛਲੇ ਦਿਨੀ ਤੁਸੀਂ ਦੇਖਿਆ ਪਤੰਗਾਂ ਦੇ ਵਿੱਚ ਜਿਹੜੀ ਚਾਈਨਾ ਡੋਰ ਵਰਤੀ ਜਾਂਦੀ ਆ, ਉਹ ਵੀ ਇਸ ਸਰਕਾਰ ਤੋਂ ਬੰਦ ਨਹੀਂ ਹੋਈ। ਚਿੱਟਾ ਤਾਂ ਬਹੁਤ ਦੂਰ ਦੀ ਗੱਲ ਆ। ਪਤਵੰਤੇ ਸੱਜਣ ਖੜੇ ਨੇ ਪਿੰਡ ਠੀਕਰੀਵਾਲ ਦੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਜੀ, ਜਿਵੇਂ ਮੈਨੂੰ ਪਤਾ ਲੱਗਿਆ ਵੀ ਪਿੰਡ ਠੀਕਰੀ ਵਾਲਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਚਿੱਟੇ ਨਾਲ ਮੌਤਾਂ ਹੋ ਰਹੀਆਂ ਨੇ, ਕੀ ਕਾਰਨ ਨੇ ਇਹਨਾਂ ਦੇ ਵੀ ਚਿੱਟਾ ਬੰਦ ਨਹੀਂ ਹੋ ਪਾ ਰਿਹਾ ਪਿੰਡ ਵਾਲਿਆਂ ਤੋਂ?
ਪਿੰਡਾਂ ਵਾਲਿਆਂ ਦੀ ਬੰਦ ਕਰਨ ਦੀ ਨੀਤੀ ਵੀ ਨਹੀਂ ਹੈਗੀ। ਕੁਝ ਸਰਕਾਰਾਂ ਨੇ, ਜਿਹੜੀਆਂ ਸਰਕਾਰਾਂ ਵੀ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ, ਪ੍ਰਸ਼ਾਸਨ ਨਹੀਂ ਧਿਆਨ ਦੇ ਰਿਹਾ। ਅਸੀਂ ਪਿਛਲੇ 6 ਮਹੀਨਿਆਂ ਦੀ ਗੱਲ ਆ, ਪ੍ਰਵਿੰਦਰ ਝੋਟੇ ਕੋਲੇ ਗਏ ਸੀ, ਤਿੰਨ ਵਾਰੀ ਅਸੀਂ ਮਾਨਸਾ ਜਾ ਕੇ ਆਏ ਹਾਂ।
ਜੀ।
ਉਹਨਾਂ ਨੇ ਕਿਹਾ ਸੀ ਵੀ ਮੈਂ ਤੁਹਾਡੇ ਪਿੰਡ ਆਉਂਗਾ ਤੇ ਆਪਾਂ ਉੱਥੇ ਕਮੇਟੀ ਬਣਾਵਾਂਗੇ।
ਜੀ।
ਅਸੀਂ ਪਿੰਡ 'ਚ ਕੁਝ ਬੰਦਿਆਂ ਕੋਲੇ ਆ ਕੇ ਗੱਲ ਵੀ ਕਰੀ।
ਕੋਈ ਸਾਥ ਨਹੀਂ ਦੇ ਰਿਹਾ।
ਹੂੰ
ਜੇ ਕਿਸੇ ਦਾ ਨੌਜਵਾਨ ਮੁੰਡਾ ਮਰਦਾ, ਅਗਲਾ ਕਹਿੰਦਾ ਉਹਦੇ ਘਰ ਅੱਗ ਲੱਗੀ ਆ, ਮੇਰੇ ਤਾਂ ਨਹੀਂ।
ਹੂੰ
ਪਰ ਇਹ ਨਹੀਂ ਸੋਚਦੇ ਵੀ ਉਹ ਅੱਗ ਗਾਹਾਂ ਵੀ ਵੱਧ ਰਹੀ ਆ, ਆਪਾਂ ਗਾਹਾਂ ਵੀ ਵੱਧ ਰਹੀ ਆ।
ਗਾਹਾਂ ਵੀ ਵੱਧ। ਹੂੰ
ਬਸ ਆਪਾਂ ਲੋਕਾਂ ਦੀ ਜਿਹੜਾ ਰੁਝਾਨ ਆ ਵੀ ਆਪਾਂ ਆਪਦੇ ਘਰੇ ਵਧੀਆ ਰੋਟੀ ਖਾਂਦੇ ਆ, ਆਪਾਂ ਕੀ ਲੈਣਾ ਆ, ਘਰ ਤੱਕ ਸੀਮਤ ਨੇ, ਕਿਸੇ ਬਾਰੇ ਕੋਈ ਸੋਚ ਨਹੀਂ ਰਿਹਾ ਵੀ
ਹੂੰ ਵੀ ਬਸ ਆਪਦੇ ਘਰ ਤੱਕ ਸੀਮਤ ਨੇ। ਹੂੰ ਤੁਸੀਂ ਪਹਿਲ ਕੀਤੀ, ਤੁਸੀਂ ਕੈਮਰੇ ਦੇ ਸਾਹਮਣੇ ਆ ਕੇ ਦੱਸ ਰਹੇ ਹੋ ਵੀ ਸਾਡੇ ਪਿੰਡ 'ਚ ਇੰਨਾ ਚਿੱਟਾ ਗਾ, ਤੁਹਾਡਾ ਅਸੀਂ ਧੰਨਵਾਦ ਕਰਦੇ ਆਂਗੇ।
ਹਾਂ, ਅਸੀਂ ਤਾਂ ਬਹੁਤ ਚਿਰ ਦੇ ਰੌਲਾ ਪਾ ਰਹੇ ਹਾਂ। ਇਹ ਇੱਥੇ ਸਮਝ ਲਾ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇਗੀਆਂ, ਹੋਰ ਸੰਸਥਾਵਾਂ ਨੇ ਜਿਹੜੀਆਂ ਧਾਰਮਿਕ ਪੰਚਾਇਤ ਆ, ਸਾਰਿਆਂ ਨੂੰ ਇਸ ਚੀਜ਼ ਤੇ ਸੋਚਣਾ ਪਊਗਾ, ਕੁਛ ਨਾ ਕੁਛ ਕਰਨਾ ਪਊਗਾ, ਨਹੀਂ ਤਾਂ ਹਾਲਾਤ ਬਹੁਤ ਮਾੜੇ।
ਹੂੰ ਹੂੰ। ਚਿੱਟਾ ਆਉਂਦਾ ਕਿੱਥੋਂ ਆਗਾ?
ਚਿੱਟਾ ਆਉਂਦਾ ਸਰਕਾਰਾਂ ਦੀ ਮਿਲੀ ਭੁਗਤ ਨਾਲ ਹੀ ਆਉਂਦਾ, ਇੱਥੇ ਹੀ ਪਿੰਡ 'ਚ ਹੀ ਵਿਕੀ ਜਾਂਦਾ, ਕਿਤੋਂ ਆਉਣ ਨੂੰ ਕਿਹੜਾ ਇਹ ਕੋਈ ਆਪਾਂ ਬਾਹਰੋਂ ਪਾਕਿਸਤਾਨ ਤੋਂ ਐਵੇਂ ਕਹਿ ਦਿੰਦੇ ਆਉਂਦਾ, ਇੱਥੇ ਹੀ ਆਈ ਜਾਂਦਾ।
ਹੂੰ
ਹੁਣ ਤਾਂ ਜਿਹੜਾ ਚਿੱਟਾ ਗਾ, ਜਿਹੜੀਆਂ ਜੀਭ ਵਾਲੀਆਂ ਗੋਲੀਆਂ ਨੇ, ਉਹਨਾਂ ਦੇ ਵੀ ਘੋਲ ਘੋਲ ਕੇ ਕਹਿੰਦੇ ਨੌਜਵਾਨ ਟੀਕੇ ਲਾ ਰਹੇ ਆ।
ਜੀ, ਵੀ ਇੰਨੇ ਮਾੜੇ ਹਾਲਾਤ ਨੇ।
ਇਹ ਕੀ ਪਤਾ ਵੀ ਚਿੱਟਾ ਹੈ ਕੀ ਆ, ਕਿ ਗੋਲੀਆਂ ਗਾਲੀਆਂ ਘੋਲ ਕੇ ਜਦੋਂ ਬਲੱਡ ਦੇ ਵਿੱਚ ਲੱਗ ਜਾਂਦੀ ਹੈ ਤਾਂ ਉਹ ਚਿੱਟਾ ਬਣ ਕੇ ਇਨਫੈਕਸ਼ਨ ਹੋ ਕੇ ਬੰਦੇ ਦੀ ਮੌਤ ਹੋ ਜਾਂਦੀ ਹੈ।
ਹੂੰ ਨਹੀਂ, ਪ੍ਰਸ਼ਾਸਨ ਕੋਲੇ ਧਿਆਨ 'ਚ ਕਰੀ ਗੱਲ ਵੀ?
ਇਹ ਕਾਰਨ। ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ ਹੁੰਦਾ, ਪ੍ਰਸ਼ਾਸਨ ਤੋਂ ਬਿਨਾਂ ਕੋਈ ਨਹੀਂ। ਪ੍ਰਸ਼ਾਸਨ ਜੇ ਮਾੜਾ ਮੋਟਾ, ਅਸੀਂ ਪਿੱਛੇ ਜੇ ਕੇਬਲਾਂ ਚੋਰੀ ਵਾਲਿਆਂ ਦੇ ਨਾਂ ਲੈ ਕੇ ਆਏ, ਉੱਥੇ ਦੱਸ ਕੇ ਆਏ ਵੀ ਆਹ ਬੰਦਿਆਂ ਨੇ ਕੇਬਲਾਂ ਵੱਢੀਆਂ, ਫੜਦੇ ਹੀ ਨਹੀਂ ਹਨ।
ਜੀ।
ਉਹਨਾਂ ਨੂੰ ਇਹ ਡਰ ਆ ਵੀ ਜੇ ਇਹਨਾਂ ਦੀ ਕਿਸੇ ਦੀ ਸਾਡੇ ਕਸਟਡੀ 'ਚ ਮੌਤ ਹੋ ਜਾਂਦੀ ਆ ਤਾਂ ਕਿਤੇ ਸਾਨੂੰ ਇਹਨਾਂ ਤੋਂ ਪੈਸੇ ਦੇ ਕੇ ਖਹਿੜਾ ਨਾ ਛਡਾਉਣਾ ਪੈ ਜੇ, ਪੁਲਿਸ ਇਸ ਤਰ੍ਹਾਂ ਡਰੀ ਹੋਈ ਆ।
ਹੂੰ ਜੀ ਜੀ। ਤੇ ਸਾਡੇ ਨਾਲ ਇੱਥੇ ਇੱਕ ਵੀਰ ਹੋਰ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਤੁਸੀਂ ਜਿਵੇਂ ਨੌਜਵਾਨ ਹੋ, ਕਿਵੇਂ ਦੇਖਦੇ ਹੋ ਵੀ ਇਹ ਜਿਹੜਾ ਮੌਤਾਂ ਦਾ ਰੁਝਾਨ ਆ ਦਿਨੋਂ ਦਿਨ ਵੱਧ ਰਿਹਾ ਹੈਗਾ?
ਬਈ ਮੌਤਾਂ ਦਾ ਰੁਝਾਨ ਤਾਂ ਇਹ ਆ ਵੀ ਜੇ ਤਾਂ ਅਸੀਂ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਜੇ ਤਾਂ ਅਸੀਂ ਆਪਦੀ ਰਾਖੀ ਆਪ ਕਰ ਲਾਂਗੇ ਫਿਰ ਤਾਂ ਸਾਡਾ ਬਚਾਅ ਹੋ ਜੂ ਪਿੰਡਾਂ ਦੀ ਨੌਜਵਾਨੀ ਦਾ।
ਹੂੰ ਹੂੰ
ਜੇ ਅਸੀਂ ਨਿਰਾ ਪੂਰਾ ਪ੍ਰਸ਼ਾਸਨ 'ਤੇ ਜਾਂ ਸਰਕਾਰ 'ਤੇ ਡਿਪੈਂਡ ਰਹੇ ਵੀ ਉਹ ਰੋਕਣਗੇ, ਉਹ
ਹੂੰ ਵੀ ਜਿਹੜਾ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ, ਇਹ ਤਾਂ ਆਪਣੇ ਪਿੰਡ ਦੇ ਮੈਂਬਰਾਂ ਸਰਪੰਚ ਦੀ ਡਿਊਟੀ ਹੁੰਦੀ ਹੈ ਵੀ ਆਪਾਂ ਆਪਦੇ ਪਿੰਡ ਨੂੰ ਤਾਂ ਘੱਟੋ ਘੱਟ ਸੁਰੱਖਿਅਤ ਕਰੀਏ।
ਬਾਈ ਮੈਂਬਰ ਸਰਪੰਚ ਤਾਂ ਬਣ ਜਾਂਦੇ ਨੇ, ਠੀਕ ਹੈ ਨਾ।
ਹੂੰ
ਮੈਂਬਰ ਸਰਪੰਚ ਦਾ ਸਿਰਫ ਅਗਲਾ ਕਹਿੰਦਾ ਯਾਰ ਸਟੈਂਡ ਨਹੀਂ ਲੈਂਦਾ, ਅਗਲਾ ਕਹਿੰਦਾ ਜੇ ਮੈਂ ਫਲਾਨੇ ਦੇ ਘਰੇ ਜਾ ਕੇ ਕਹੂੰਗਾ, ਉਹ ਅਗਲਾ ਹਰੇਕ ਸਬੂਤ ਮੰਗਦਾ ਵੀ ਮੈਨੂੰ ਸਬੂਤ ਦਿਓ।
ਹੂੰ ਹੂੰ ਬਾਕੀ ਮਾਪੇ ਵੀ ਕਹਿੰਦੇ ਨੇ ਵੀ ਸਾਡਾ ਪੁੱਤ ਇਹੋ ਜਿਹਾ ਕੁਝ ਕਰਦਾ ਹੀ ਨਹੀਂ।
ਮਾਪੇ ਵੀ ਕਹਿ ਹਾਂ, ਇਹ ਤਾਂ ਜਦੋਂ ਸਿਵਾ ਵਗਦਾ ਉਦੋਂ ਹੀ ਪਤਾ ਲੱਗਦਾ, ਠੀਕ ਹੈ ਨਾ।
ਹੂੰ
ਹੁਣ ਸਾਡੇ ਪਿੰਡ ਸਿਰਫ 4 ਦਿਨਾਂ ਦੇ ਵਿੱਚ 2 ਮੌਤਾਂ ਹੋ ਗਈਆਂ।
ਹੂੰ
ਇੱਕ ਦਾ ਕੱਲ੍ਹ ਸੁਖਮਨੀ ਸਾਹਿਬ ਦਾ ਪਾਠ ਕਰਕੇ ਕੱਲ੍ਹ ਭੋਗ ਪਾਇਆ, ਇੱਕ ਦੇ ਅਸੀਂ ਚਿਖਾ ਨੂੰ ਕੱਲ੍ਹ ਦਾਗ ਲਾ ਕੇ ਗਏ ਹਾਂ ਉੱਥੇ।
ਹੂੰ
ਹੈਂ, ਹੁਣ ਤਾਂ ਸਾਰਾ ਕੁਝ ਪਿੰਡ ਦੇ ਸਾਹਮਣੇ ਆ, ਜੇ ਹੁਣ ਵੀ ਨਹੀਂ ਬੋਲਦਾ ਫਿਰ ਤਾਂ ਬਹੁਤ ਮਾੜੀ ਗੱਲ ਆ ਨਾ ਪਿੰਡ ਵਾਲਿਆਂ ਵਾਸਤੇ ਵੀ।
ਹੂੰ
ਬਾਕੀ ਜਿਹੜਾ ਪ੍ਰਸ਼ਾਸਨ ਤੇ ਸਰਕਾਰ ਤੋਂ ਅਸੀਂ ਝਾਕ ਕਰਦੇ ਹਾਂ, ਉਹ ਤਾਂ ਗੱਲ ਜਮੀ ਬਿਲਕੁਲ ਮੈਂ ਲਿਖਤੀ ਰੂਪ 'ਚ ਦੇਣ ਨੂੰ ਤਿਆਰ ਹਾਂ ਵੀ ਪ੍ਰਸ਼ਾਸਨ ਤੇ ਸਰਕਾਰ ਤੋਂ ਤਾਂ ਜਮੀ ਨਾ ਉਮੀਦ ਰੱਖੋ ਵੀ ਨਸ਼ਾ ਬੰਦ ਕਰ ਦੂਗੀ, ਕਿਉਂਕਿ ਸਾਡੇ 20-25 ਦਿਨ ਜੇਲ੍ਹ 'ਚ ਲੱਗੇ ਆ।
ਹੂੰ ਹੂੰ ਹੂੰ
ਹੈਂ, ਜੇਲ੍ਹ ਦੇ ਵਿੱਚ ਬਿਨਾਂ ਦਾਰੂ ਤੋਂ, ਅਸੀਂ ਝੂਠ ਨਹੀਂ ਬੋਲਦੇ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਤੇ ਪ੍ਰਸ਼ਾਸਨ ਦੇ ਸਾਹਮਣੇ ਕਹਿਣ ਨੂੰ ਤਿਆਰ ਹਾਂ, ਬਿਨਾਂ ਦਾਰੂ ਤੋਂ ਸਾਰਾ ਨਸ਼ਾ ਅੰਦਰ ਵਿਕਦਾ।
ਹੂੰ ਹੂੰ
ਉੱਥੇ I card ਬਣਦਾ ਗਾ, I card ਦੇ ਵਿੱਚ ਘਰਦਿਆਂ ਤੋਂ 2-2 ਹਜ਼ਾਰ ਰੁਪਈਆ ਪਵਾਇਆ ਜਾਂਦਾ।
ਹੂੰ ਹੂੰ
ਅੰਦਰ ਕੰਟੀਨ ਬਣੀ ਵੀ ਆ, ਉਹਦੇ ਵਿੱਚ ਦਹੀਂ ਦੀਆਂ, ਲੱਸੀ ਦੀਆਂ, ਹੋਰ ਸਮਾਨ, ਛੋਲਿਆਂ ਦੇ ਪੈਟਕ ਉਹ ਮਿਲਦੇ ਆ। ਦਹੀਂ ਤੇ ਦੁੱਧ ਦੇ ਪੈਟਕ 40 ਰੁਪਈਆਂ ਦਾ ਇੱਕ ਪੈਟਕ ਆ, ਦੋ ਪੈਟਕਾਂ ਪਿੱਛੇ 30 ਰੁਪਈਆਂ ਵਾਲੀ ਗੋਲੀ ਮਿਲੀ ਜਾਂਦੀ ਆ।
ਹੂੰ
80-80 ਰੁਪਈਏ ਨੂੰ ਉੱਥੇ ਗੋਲੀ ਵਿਕੀ ਜਾਂਦੀ ਆ ਜੇਲ੍ਹ ਦੇ ਵਿੱਚ।
ਹੂੰ ਹੂੰ
ਜਿਹੜਾ ਪ੍ਰਸ਼ਾਸਨ ਜੇਲ੍ਹ ਦੇ ਵਿੱਚ ਨਹੀਂ ਨਸ਼ਾ ਬੰਦ ਕਰ ਸਕਦਾ, ਉਹ ਪਿੰਡਾਂ 'ਚ ਕਿੱਥੇ ਕਰ ਦੂਗਾ?
ਹੂੰ ਹੂੰ ਪਹਿਲਾਂ ਵੀ ਵੀਡੀਓ ਵਾਇਰਲ ਹੁੰਦੀ ਨੇ ਵੀ ਜਿਹੜੀ ਜਰਦੇ ਦੀ ਪੁੜੀ ਆ 5 ਰੁਪਈਆਂ ਦੀ, ਉਹ ਵੀ 100-100 ਰੁਪਏ ਦੀ ਵਿਕਦੀ ਆ।
ਹਾਂ,
ਅਸੀਂ ਵੀ ਉਹ ਵੀਡੀਓ ਦੇਖੀਆਂ ਨੇ ਵੀ ਜਿਹਦੇ ਵਿੱਚ ਜਿਹੜੇ ਜੇਲਰ ਹੁੰਦੇ ਨੇ ਬਾਅਦ ਦੇ ਵਿੱਚ ਦੱਸਦੇ ਨੇ।
ਇੱਕ ਜਰਦੇ ਦੀ ਪੁੜੀ 3-3 ਹਜ਼ਾਰ ਰੁਪਈਏ ਨੂੰ ਅੰਦਰ ਵਿਕਦੀ ਆ। ਇੱਕ ਜਰਦੇ ਦੀ ਪੁੜੀ ਲਾ ਲਈ, ਉਹਨੂੰ ਕੱਢ ਕੇ ਮੂੰਹ 'ਚੋਂ ਸੁੱਕਣੀ ਪਾ ਕੇ ਬੋਰੀ ਤੇ ਸੁਕਾਇਆ ਜਾਂਦਾ, ਦੁਬਾਰੇ ਫੇਰ ਪੁੜੀ ਦੇ ਵਿੱਚ ਪਾਇਆ ਜਾਂਦਾ, ਦੁਬਾਰੇ ਫੇਰ ਉਹਨੂੰ ਜੜ੍ਹਾਂ ਦੇ ਵਿੱਚ ਲਾਇਆ ਜਾਂਦਾ, ਦੁਬਾਰੇ ਫੇਰ ਸੁੱਕਣੀ। ਇੱਕ ਪੁੜੀ ਨੂੰ ਤਿੰਨ ਤਿੰਨ ਵਾਰੀ ਲਾਇਆ ਜਾਂਦਾ, ਕਿਉਂਕਿ ਪੁੜੀ ਮਹਿੰਗੀ ਵਿਕਦੀ ਆ ਅੰਦਰ।
ਹੂੰ
ਹੈਂ, ਫੀਮ ਅੰਦਰ ਲੰਘੀ ਜਾਂਦੀ ਆ, ਗੋਲੀਆਂ ਅੰਦਰ ਲੰਘੀ ਜਾਂਦੀਆਂ ਨੇ, ਸਾਰਾ ਨਸ਼ਾ ਮੋਬਾਇਲ ਤੋਂ ਲੈ ਕੇ ਸਾਰਾ ਕੁਝ ਤਾਂ ਅੰਦਰ ਲੰਘੀ ਜਾਂਦਾ ਗਾ।
ਹੂੰ
ਜਿਹੜਾ ਪ੍ਰਸ਼ਾਸਨ ਜੇਲ੍ਹ ਦੇ ਵਿੱਚ ਨਹੀਂ, ਐਡੀ ਐਡੀ ਉੱਚੀ ਉੱਚੀ ਕੰਧ ਦੇ ਦੀਵਾਰੀ ਦੇ ਅੰਦਰ ਨਹੀਂ ਭੈਣਾ ਨਸ਼ਾ ਬੰਦ ਕਰ ਸਕਦਾ, ਉਹ ਪਿੰਡਾਂ 'ਚ ਕਿੱਥੋਂ ਕਰ ਦੂਗਾ?
ਹੂੰ ਵੀ ਪਿੰਡ ਵਾਲਿਆਂ ਨੂੰ ਆਪ ਸੋਚਣਾ ਪੈਣਾਗਾ।
ਬਾਕੀ ਆਪ ਸੋਚਣਾ ਪਊਗਾ। ਥੱਲੇ ਤੋਂ ਲੈ ਕੇ ਤਾਹਾਂ ਤੱਕ ਚੜਾਵਾ ਚੜ੍ਹਦਾ ਪ੍ਰਸ਼ਾਸਨ, ਥੱਲੇ ਤੋਂ ਲੈ ਕੇ ਤਾਹਾਂ ਤੱਕ ਚੜਾਵਾ ਚੜ੍ਹਦਾ।
ਹੂੰ
ਜਿਹੜੇ ਮੋਟੇ ਨੇ ਨਸ਼ਾ ਵੇਚਣ ਵਾਲੇ, ਜਿਨ੍ਹਾਂ ਦਾ ਵਧੀਆ ਵਧੀਆ ਰਿਪੋਰਟ ਬਣਦਾ, ਉਹ ਤਾਹਾਂ ਤੋਂ ਲੈ ਕੇ ਥੱਲੇ ਤੋਂ ਲੈ ਕੇ ਤਾਹਾਂ ਤੱਕ ਮੱਥਾ ਟੇਕਦੇ ਨੇ। ਹੈਂ, ਇਸੇ ਕਰਕੇ ਪ੍ਰਸ਼ਾਸਨ ਸਰਕਾਰ ਨੂੰ ਸਾਰਾ ਕੁਝ ਜਾਂਦਾ ਗਾ, ਇਸੇ ਕਰਕੇ।
ਹੂੰ ਜਿਵੇਂ ਵੀਰੇ ਮੈਂ ਪਹਿਲਾਂ ਕਿਹਾ ਵੀ ਜੇ ਆਪਾਂ ਐਵਰੇਜ ਗੱਲ ਕਰਦੇ ਹਾਂ ਆਪਣੇ ਸਾਰੇ ਪੰਜਾਬ ਚੋਂ, ਤਾਂ ਤਕਰੀਬਨ 100 ਦੀ ਤਕਰੀਬਨ ਮੌਤ ਆ ਜਿਹੜੀ ਉਹ ਚਿੱਟੇ ਦੇ ਨਸ਼ੇ ਨਾਲ ਹੋ ਰਹੀ ਆ। ਜੇ ਪਿੰਡਾਂ ਦੀ ਗੱਲ ਕਰੀਏ, ਹਰੇਕ ਪਿੰਡ ਚੋਂ ਇੱਕ ਮੌਤ ਡੇਲੀ ਦੀ ਹੋ ਰਹੀ ਆ ਚਿੱਟੇ ਨਾਲ। ਵੀ ਆਪਾਂ ਇਹਦੀ ਰੋਕਥਾਮ ਲਈ ਪਿੰਡਾਂ ਦੇ ਵਿੱਚ ਕੀ ਕਰ ਸਕਦੇ ਹਾਂ? ਚਲੋ ਆਪਣਾ ਪ੍ਰਸ਼ਾਸਨ ਨਹੀਂ ਸਾਥ ਦੇ ਰਿਹਾ, ਸਰਕਾਰ ਨਹੀਂ ਸਾਥ ਦੇ ਰਹੀ। ਮੈਂ ਜਿਵੇਂ ਦੱਸਿਆ ਵੀ ਸਰਕਾਰ ਨੇ ਦਾਅਵੇ ਤੇ ਵਾਅਦੇ ਬਹੁਤ ਵੱਡੇ ਕੀਤੇ ਸੀ, ਪਰ ਉਹ ਖਰੇ ਨਹੀਂ ਉਤਰੇ। ਉਹਨਾਂ ਤੋਂ ਚਾਈਨਾ ਡੋਰ ਵੀ ਨਹੀਂ ਬੰਦ ਹੋਈ, ਨਸ਼ਾ ਤਾਂ ਬੜੀ ਦੂਰ ਦੀ ਗੱਲ ਆ।
ਬਾਈ, ਪਿੰਡਾਂ ਦੇ ਵਿੱਚ ਗੱਲ ਪਤਾ ਕੀ ਆ, ਪੰਜ ਚਾਰ ਬੰਦੇ ਹੁੰਦੇ ਨੇ ਜਜ਼ਬਾਤੀ, ਬਾਕੀ ਮੋਢਿਆਂ ਤੇ ਧਰ ਕੇ ਚਲਾਉਣ ਵਾਲੇ ਬਾਹਲੇ ਮਿਲਦੇ ਨੇ, ਠੀਕ ਹੈ ਨਾ?
ਹੂੰ ਹੂੰ
ਹੈਂ, ਅਗਲਾ ਹਰੇਕ ਕਹਿੰਦਾ ਵੀ ਇਹਨਾਂ ਦੇ ਮੋਢੇ ਤੇ ਧਰ ਕੇ ਚਲਾ ਦਿਓ। ਇਹ ਤਾਂ ਉਦੋਂ ਅਗਲੇ ਦੇ ਮੱਚਦੀ ਆ ਜਦੋਂ ਅਗਲੇ ਦੀ ਘਰ ਸਿਵਿਆਂ ਦੀ ਲਾਟ ਅਗਲੇ ਦੇ ਘਰ ਤੱਕ ਪਹੁੰਚਦੀ ਆ, ਓਨਾ ਚਿਰ ਨਹੀਂ ਅਗਲਾ ਕੁਸਕਦਾ ਹੈਗਾ, ਗੱਲ ਸਿੱਧੀ ਆ।
ਹੂੰ ਹੂੰ
ਹੁਣ ਸਾਡੇ ਪਿੰਡ ਕਿੰਨੀਆਂ ਮੌਤਾਂ ਹੋਈਆਂ ਨੇ, ਜਿਹੜੀਆਂ ਮੌਤਾਂ ਹੋਈਆਂ ਨੇ ਉਹ ਇਕੱਲੇ ਇਕੱਲੇ ਇੱਕ ਇੱਕ ਮੁੰਡੇ ਹੀ ਆ, ਇਕੱਲੇ ਇਕੱਲੇ ਘਰ ਦਾ ਜਿਹੜਾ ਗਿਆ ਗਾ।
ਹੂੰ
ਇਸੇ ਕਾਰਨ ਹੈਂ ਬੋਲਣ ਨੂੰ ਫੇਰ ਨਹੀਂ ਤਿਆਰ ਕੋਈ, ਹੈਂ, ਕਿਉਂਕਿ ਜਦੋਂ ਸੇਕ ਲੱਗਿਆ ਅਗਲਾ ਉਦੋਂ ਬੋਲਦਾ ਗਾ।
ਹੂੰ ਹੂੰ
ਹੈਂ, ਹੁਣ ਅਸੀਂ ਤਾਂ ਜਜ਼ਬਾਤੀ ਜਿਹੇ ਬੰਦੇ ਹਾਂ, ਅਸੀਂ ਗੱਲ ਮੂੰਹ ਤੇ ਕਹਿ ਦਿੰਦੇ ਹਾਂ, ਚਾਹੇ ਗਿੱਟੀ ਵੱਜੇ ਚਾਹੇ ਗੋਡੇ ਵੱਜੇ, ਗੱਲ ਸਿੱਧੀ ਆ, ਸਾਡੇ ਤੇ ਕੋਈ ਪਰਵਾਹ ਨਹੀਂ। ਅਸੀਂ ਤਾਂ ਜੇਲ੍ਹ ਵਾਲੀ ਵੀ ਗੱਲ ਦੱਸਤੀ, ਹੁਣ ਚਾਹੇ ਪ੍ਰਸ਼ਾਸਨ ਸਾਡੇ ਦੁਆਲੇ ਹੋ ਜੇ, ਠੀਕ ਹੈ ਨਾ?
ਹੂੰ
ਜਿਹੜੀ ਸੱਚਾਈ ਆ ਅਸੀਂ ਤਾਂ ਤੁਹਾਡੇ ਸਾਹਮਣੇ ਰੱਖਤੀ, ਇਹ ਜਿੱਥੇ ਤੱਕ ਮਰਜ਼ੀ ਪਹੁੰਚ ਜੇ ਸਾਨੂੰ।
ਹੂੰ ਹੂੰ ਪਰ ਜਿਉਣਾ ਝੂਠ ਆ, ਮਰਨਾ ਸੱਚ ਆ। ਮਰਨਾ ਹਰ ਇੱਕ ਦਿਨ ਹਰੇਕ ਵਿਅਕਤੀ ਨੇ, ਜਿਸ ਨੇ ਪ੍ਰਾਣੀ ਨੇ ਜਨਮ ਲੈਤਾ, ਭਾਵੇਂ ਉਹ ਜੀਵ ਜੰਤੂ ਆ ਭਾਵੇਂ ਉਹ ਮਨੁੱਖ ਆ, ਉਹਨੇ ਮਰਨਾ।
ਬਿਲਕੁਲ।
ਪਰ ਮਰਨਾ ਅਜਿਹਾ ਤਰੀਕਾ ਜਿਸ ਨੇ ਪ੍ਰਮਾਤਮਾ ਨੇ ਆਪਾਂ ਨੂੰ ਉਮਰ ਦਿੱਤੀ, ਆਪਾਂ ਇੱਕ ਉਹ ਤਰੀਕੇ ਨਾਲ ਮਰਨਾ, ਇੱਕ ਆਪਾਂ ਨਸ਼ਾ ਕਰਕੇ ਮਰਨਾ ਜਾਂ ਕਿਸੇ ਹੋਰ ਕਾਰਨ ਕਰਕੇ ਮਰਨਾ, ਉਹ ਥੋੜ੍ਹੀ ਦੁਰਲੱਭਤਾ ਹੋ ਜਾਂਦੀ ਆ। ਜਿਵੇਂ ਹੁਣ ਨੌਜਵਾਨ ਪੀੜ੍ਹੀ ਆ, ਨੌਜਵਾਨ ਮੁੰਡੇ ਨੇ ਪਹਿਲਾਂ ਚਾਅ ਚਾਅ ਦੇ ਵਿੱਚ ਨਸ਼ੇ 'ਤੇ ਲੱਗ ਤਾਂ ਜਾਂਦੇ ਨੇ, ਪਰ ਜਦੋਂ ਉਹਨਾਂ ਦੀ ਆਦਤ ਬਣ ਜਾਂਦੀ ਆ ਤਾਂ ਫਿਰ ਉਹ ਮੌਤ ਨੂੰ ਸਹੇੜ ਲੈਂਦੇ ਨੇ। ਪਤਾ ਗਾ ਵੀ ਚਿੱਟਾ ਇਹੋ ਜਿਹੀ ਚੀਜ਼ ਆ ਵੀ ਜਦੋਂ ਆਪਾਂ ਇਹਦੇ 'ਤੇ ਲੱਗ ਗਏ ਤਾਂ ਆਪਣੀ ਮੌਤ ਜਿਹੜੀ ਉਹ ਨਿਸ਼ਚਿਤ ਆ, ਕਿਉਂਕਿ ਆਪਾਂ ਗਲਤੀ ਕਰਾਂਗੇ, ਉਹਦੀ ਵੱਧ ਡੋਜ਼ ਲੈ ਕੇ ਓਵਰਡੋਜ਼ ਕਾਰਨ ਆਪਣੀ ਮੌਤ ਨਿਸ਼ਚਿਤ ਆ ਗਈ।
ਜਿਹੜਾ ਪਿੰਡਾਂ ਦੇ ਵਿੱਚ ਕੰਟਰੋਲ ਕਰਨਾ ਨਾ ਨਿਰਾਪੁਰਾ, ਜੇ ਆਪਾਂ ਕਹੀਏ ਵੀ ਕਮੇਟੀ ਬਣਾ ਲਈ 20 ਬੰਦਿਆਂ ਦੀ ਜਾਂ 25 ਬੰਦਿਆਂ ਦੀ ਕਮੇਟੀ ਬਣਾ ਕੇ ਅਸੀਂ ਘਰੇ ਬਹਿ ਗਏ ਰਜਾਈਆਂ 'ਚ, ਐਂ ਨਸ਼ਾ ਨਹੀਂ ਬੰਦ ਹੋਣਾ ਪਿੰਡਾਂ 'ਚ, ਠੀਕ ਹੈ ਨਾ।
ਹੂੰ ਹੂੰ
ਮੈਂ ਕੱਲ੍ਹ ਵੀ ਮੈਸੇਜ ਪਾਇਆ ਸੀ, ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਹੱਥ ਬਹੁਤ ਲੰਮੇ ਨੇ, ਸਰਕਾਰਾਂ ਤੱਕ ਪ੍ਰਸ਼ਾਸਨ ਤੱਕ ਹੱਥ ਬਹੁਤ ਲੰਮੇ ਨੇ, ਕਿਉਂਕਿ ਉਹਨਾਂ ਨੂੰ ਹੱਥ ਪਾਉਣ ਦੀ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਵੀ ਅਸੀਂ ਹੱਥ ਜਣਾ ਖਣਾ ਕੋਈ ਹੱਥ ਪਾ ਲੂਗਾ।
ਹੂੰ ਹੂੰ
ਇਹ ਤਾਂ ਬੰਦੇ ਦੀਆਂ ਲੱਤਾਂ ਭਾਰ ਝੱਲਦੀਆਂ ਹੋਣੀਆਂ ਚਾਹੀਦੀਆਂ ਨੇ। ਮੈਂ ਕੱਲ੍ਹ ਵੀ ਮੈਸੇਜ ਪਾਇਆ ਸੀ, ਜੇ ਨਸ਼ਾ ਰੋਕਣਾ ਪਿੰਡਾਂ ਦੇ ਵਿੱਚੋਂ ਸਾਨੂੰ ਇਕੱਠੇ ਹੋਣਾ ਪਊਗਾ, ਸਟੈਂਡ ਲੈਣਾ ਪਊਗਾ, ਪਰਚੇ ਵੀ ਹੋ ਸਕਦੇ ਆ, ਪਾਰਟੀਬਾਜੀ ਛੱਡਣੀ ਪਊ, ਗਰੁੱਪਬਾਜੀ ਖਤਮ ਕਰਨੀ ਪਊ, ਜੇ ਅਸੀਂ ਇਹ ਸਿਵਿਆਂ ਦੀ ਲਾਟ ਘਰਾਂ ਤੋਂ ਦੂਰ ਕਰਨੀ ਆ।
ਪਾਰਟੀਬਾਜ਼ੀ ਛੱਡਣੀ ਪਊਗੀ। ਹੂੰ
ਨਹੀਂ ਤਾਂ ਹਾਂ, ਜੇ ਅਸੀਂ ਆਪਦੇ ਪਿੰਡ ਨੂੰ ਬਚਾਉਣਾ, ਨਹੀਂ ਤਾਂ ਭਰਾਵੋ 2 ਦਿਨ ਹੋ ਗਏ ਲਗਾਤਾਰ ਮੌਤਾਂ ਹੋ ਰਹੀਆਂ ਨੇ, ਹੋ ਸਕਦਾ ਹਜੇ ਸਾਰੀ ਦਿਹਾੜੀ ਪਈ ਆ, ਆਥਣ ਨੂੰ ਵੀ ਕਿਸੇ ਦਾ ਧੀ ਪੁੱਤ ਜਾ ਸਕਦਾ ਹੈਗਾ, ਪਰਮਾਤਮਾ ਨਾ ਕਰੇ।
ਹੂੰ ਆਪਣੇ ਪਿੰਡ ਨੂੰ ਬਚਾਉਣਾ, ਆਪਦੇ ਪਿੰਡ ਨੂੰ। ਹੂੰ ਹੂੰ
ਗੱਲ ਇਹ ਆ ਵੀ ਸਾਨੂੰ ਸਟੈਂਡ ਲੈਣਾ ਪਊਗਾ। ਜੇ ਅਸੀਂ ਕਹੀਏ ਵੀ ਪ੍ਰਸ਼ਾਸਨ ਦੇ ਸਰਕਾਰ ਤੋਂ ਅਸੀਂ ਕੋਈ ਉਮੀਦ ਰੱਖਾਂ, ਜਿੰਨੀਆਂ ਮਰਜ਼ੀ ਦਰਖਾਸਤਾਂ ਦੇਈ ਜਾਓ, ਕਾਲੇ ਕਾਗਜ਼ ਕਰੀ ਜਾਓ, ਜੋ ਮਰਜ਼ੀ ਕਰੀ ਜਾਓ, ਇਸ ਕਮੇਟੀਆਂ ਬਣਾਈ ਜਾਓ, ਚ ਭਰ ਕੇ ਖਬਰਾਂ ਲਵਾਈ ਜਾਓ, ਵੀਡੀਓ ਪਾਈ ਜਾਓ ਜਿੰਨੀਆਂ ਮਰਜ਼ੀ, ਪਰ ਇਸ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ।
ਜੀ ਜੀ ਜੀ
ਮਸਲਾ ਡਾਂਗ ਦੇ ਡੇਰੇ ਨਾਲ ਹੋਊਗਾ। ਜਿਹੜੇ ਚੁੱਪ ਗੜੁੱਪ ਦੇ ਵਿੱਚ ਨਸ਼ਾ ਵੇਚਣ ਆਉਂਦੇ ਆ, ਸਾਨੂੰ ਪਤਾ ਲੱਗਿਆ, ਉਹਨਾਂ ਨੂੰ ਫੜਨਾ ਪਊਗਾ, ਉਹਨਾਂ ਦੇ ਬੜਾਂਗਾ ਕਰਨਾ ਪਊਗਾ। ਜੇ ਕਹੀਏ ਵੀ ਪ੍ਰਸ਼ਾਸਨ ਨੂੰ ਫੜਾ ਦਾਂਗੇ, ਪ੍ਰਸ਼ਾਸਨ ਤਾਂ ਉਹਨਾਂ ਨੂੰ ਰੱਖ ਕੇ ਰਾਜੀ ਨਹੀਂ।
ਹੂੰ
ਅਸੀਂ ਜੇਲ੍ਹ ਦੇ ਵਿੱਚ ਦੇਖਿਆ ਚੋਰ ਦੀ ਦੂਜੇ ਦਿਨ ਨੂੰ ਜ਼ਮਾਨਤ ਆ, ਕੇਬਲਾਂ ਵੱਢਣ ਵਾਲਿਆਂ ਦੀ।
ਹੂੰ
ਉਹਨਾਂ ਕੋਲੇ ਚੋਰਾਂ ਨੂੰ ਲੰਗਰ ਖਵਾਉਣ ਨੂੰ ਪੈਸੇ ਨਹੀਂ ਹੈਗੇ ਸਰਕਾਰ ਕੋਲੇ, ਇੰਨੀ ਮਾੜੀ ਹਾਲਤ ਆ, ਚੋਰਾਂ ਨੂੰ ਰੱਖ ਕੇ ਰਾਜੀ ਨਹੀਂ ਉਹ।
ਹੂੰ ਜੀ ਜੀ। ਜਿਵੇਂ ਦਰਸ਼ਕੋ ਅਸੀਂ ਕਿਹਾ ਵੀ ਜਿਹੜਾ ਇਹ ਆਪਾਂ ਨੂੰ ਪਿੰਡੋਂ ਪਿੰਡੀ ਪਹਿਲਾਂ ਨਸ਼ਾ ਬੰਦ ਕਰਨਾ ਪਊਗਾ। ਆਪਾਂ ਕਿਸੇ ਸਰਕਾਰ ਤੋਂ, ਆਪਾਂ ਕਿਸੇ ਪ੍ਰਸ਼ਾਸਨ ਤੋਂ ਉਮੀਦ ਨਾ ਰੱਖੀਏ। ਆਪਾਂ ਨੂੰ ਪਿੰਡਾਂ ਦੇ ਵਿੱਚੋਂ ਜਿਵੇਂ ਵੀਰ ਜੀ ਨੇ ਦੱਸਿਆ ਵੀ ਆਪਾਂ ਨੂੰ ਕਮੇਟੀਆਂ ਨੂੰ ਵੀ ਸਾਥ ਦੇਣਾ ਚਾਹੀਦਾ, ਜਿਹੜੀਆਂ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਛੱਡ ਕੇ ਆਪਾਂ ਤਾਂ ਇਹ ਨਸ਼ਾ ਬੰਦ ਕਰਵਾ ਸਕਦੇ ਹਾਂ। ਧੰਨਵਾਦ।